ਬਹੁਤ ਹੀ ਭਾਗਾਂ ਵਾਲਾ ਦਿਨ ਹੈ ਔਰ ਅੱਜ ਪੂਰਨ ਬ੍ਰਹਮ ਗਿਆਨੀ ਸੰਤ ਮਹਾਰਾਜ ਸੰਤ ਬਾਬਾ ਕਰਤਾਰ ਸਿੰਘ ਜੀ ਬਹੁਤ ਖੁਸ਼ ਨੇ। ਕਿਉਂ ਖੁਸ਼ ਨੇ ਭਾਈ? ਕਿਉਂਕਿ ਅੱਜ ਉਹਨਾਂ ਦਾ ਜਿਹੜਾ ਬਚਨ ਸੀ ਉਹ ਪੂਰਾ ਹੋਇਆ ਹੈ। ਮੌਜੂਦਾ ਮੁਖੀ ਸ਼੍ਰੀਮਾਨ ਸੰਤ ਬਾਬਾ ਸੁਖਪਾਲ ਸਿੰਘ ਜੀਆਂ ਦੇ ਅੰਦਰ ਖਿਆਲ ਪੈਦਾ ਕੀਤਾ ਉਹਨਾਂ ਨੇ, ਤੇ ਆ ਜਿਹੜਾ ਸੰਗਤਾਂ ਨੇ ਮਿਲ ਕੇ ਨਾਮ ਜਪਿਆ, ਕਿਉਂਕਿ ਸੰਤ ਮਹਾਰਾਜ ਕਿਹਾ ਕਰਦੇ ਸੀ ਕਿ ਭਾਈ ਇਹ ਅਸਥਾਨ ਅਸੀਂ ਭੀੜ ਇਕੱਠੀ ਕਰਨ ਵਾਸਤੇ ਨਹੀਂ ਬਣਾਇਆ, ਇਹ ਅਸਥਾਨ ਅਸੀਂ ਪਿਆਰਿਆਂ ਦੇ ਨਾਮ ਜਪਣ ਵਾਸਤੇ ਬਣਾਇਆ। ਆਖੋ ਸਤਨਾਮ। ਤੇ ਅੱਜ ਸੰਗਤੀ ਰੂਪ ਚ ਬਹਿ ਕੇ ਸਾਰਿਆਂ ਨੇ ਨਾਮ ਜਪਿਆ ਤੇ ਅੱਜ ਮਹਾਰਾਜ ਬਹੁਤ ਖੁਸ਼ ਨੇ। ਜੋ ਮਰਜ਼ੀ ਮੰਗ ਲਿਓ, ਮੇਰੇ ਮਨ ਦੀ ਭਾਵਨਾ ਹੈ, ਮਹਾਰਾਜ ਉਹੀ ਦੇਣਗੇ।